ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਮਸ਼ਰੂਮ ਦੀ ਸਬਜ਼ੀ ਬਣਾਉਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ ਮਸ਼ਰੂਮ ਦੀ ਸਬਜ਼ੀ। ਮਸ਼ਰੂਮ ਕਈ ਤਰੀਕਿਆਂ ਨਾਲ ਬਣ ਜਾਂਦੀ ਹੈ। ਮਟਰ ਮਸ਼ਰੂਮ ਬਣਾ ਲੈਂਦੇ ਆਪਾਂ, ਮਲਾਈ ਮਸ਼ਰੂਮ, ਬਹੁਤ ਤਰੀਕਿਆਂ ਨਾਲ ਮਸ਼ਰੂਮ ਦੀ ਸਬਜ਼ੀ ਬਣ ਜਾਂਦੀ ਹੈ। ਅੱਜ ਆਪਾਂ ਇੱਕ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ ਬਣਾਵਾਂਗੇ। ਬਹੁਤ ਹੀ ਝਟਪਟ ਜਿਹੀ ਤਿਆਰ ਹੋ ਕੇ ਸਬਜ਼ੀ ਜਿਹੜੀ ਤਿਆਰ ਹੋ ਜਾਂਦੀ ਹੈ, ਇਹ ਬਣ ਜਾਂਦੀ ਹੈ। ਇੱਥੇ ਮਸ਼ਰੂਮ ਮੈਂ ਸਾਰੇ ਧੋ ਕੇ ਨਾ ਚੰਗੀ ਤਰ੍ਹਾਂ ਉਹਨਾਂ ਦਾ ਛਿਲਕਾ ਜਿਹਾ ਉਤਾਰ ਲਿੱਤਾ ਸੀਗਾ ਤੇ ਥੋੜ੍ਹੇ ਥੋੜ੍ਹੇ ਉਹਨਾਂ ਦੇ ਨੀਚੇ ਤੋਂ ਜਿਹੜੇ ਡੰਡੀਆਂ ਜਿਹੀਆਂ ਆਪਾਂ ਕੱਟ ਕੇ ਇਹਨਾਂ ਨੂੰ ਇਸ ਸ਼ੇਪ ਦਾ ਕੱਟ ਕੇ ਤਿਆਰ ਕਰ ਲਵਾਂਗੇ ਸਾਰਿਆਂ ਨੂੰ। ਤੇ ਫਿਰ ਆਪਾਂ ਇੱਕ ਮਤਲਬ ਬਰਤਨ 'ਚ ਕਿਸੇ 'ਚ ਪਾ ਕੇ ਇਹਨਾਂ ਨੂੰ ਸਾਰੀਆਂ ਨੂੰ ਬੇਸਿਕ ਜਿਹੇ ਮਸਾਲੇ ਮਿਕਸ ਕਰਕੇ ਆਪਾਂ ਇਹਨਾਂ ਨੂੰ ਰੱਖਾਂਗੇ ਫਿਰ ਥੋੜ੍ਹੀ ਦੇਰ ਲਈ, ਦਸ ਪੰਦਰਾਂ ਮਿੰਟ ਦੇ ਲਈ। ਫਿਰ ਆਪਾਂ ਪਾ ਦਾਂਗੇ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ, ਨਮਕ ਨਹੀਂ ਪਾਉਣਾ, ਨਹੀਂ ਤਾਂ ਇਹ ਪਾਣੀ ਛੱਡ ਜਾਊਗੀ। ਥੋੜ੍ਹੀ ਜਿਹੀ ਹਲਦੀ ਪਾਵਾਂਗੇ ਤੇ ਧਨੀਏ ਦਾ ਪਾਊਡਰ ਪਾ ਦਾਂਗੇ, ਪੀਸਿਆ ਹੋਇਆ ਧਨੀਆ। ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਪਾਈ ਹੈ ਮੈਂ, ਇਹ ਥੋੜ੍ਹਾ ਕਲਰ ਜਿਹਾ ਵਧੀਆ ਆ ਜਾਂਦਾ। ਤੇ ਗਰਮ ਮਸਾਲਾ ਪਾ ਦੇਵਾਂਗੇ। ਇਹ ਸਾਰੇ ਬੇਸਿਕ ਜਿਹੇ ਮਸਾਲੇ ਆਪਾਂ ਬਸ ਲੂਣ ਤੋਂ ਲੂਣ ਨੂੰ ਛੱਡ ਕੇ ਸਾਰੇ ਬੇਸਿਕ ਜਿਹੇ ਮਸਾਲੇ ਪਾ ਕੇ ਇਹਨੂੰ ਥੋੜ੍ਹਾ ਜਿਹਾ ਪਾ ਦੇਵਾਂਗੇ ਬਾਅਦ ਵਿੱਚ ਇਹਦੇ ਵਿੱਚ ਦਹੀਂ। ਦਹੀਂ ਜਿਹੜਾ ਆਪਣਾ ਜ਼ਿਆਦਾ ਉਹ ਖੱਟਾ ਨਹੀਂ ਹੋਣਾ ਚਾਹੀਦਾ, ਫਰੈਸ਼ ਦਹੀਂ ਹੋਵੇ ਤਾਂ ਸਭ ਨਾਲੋਂ ਤਾਂ ਵਧੀਆ। ਤੇ ਇੱਥੇ ਥੋੜ੍ਹਾ ਜਿਹਾ ਆਪਾਂ ਦਹੀਂ ਪਾ ਦੇਵਾਂਗੇ ਦੋ ਤਿੰਨ ਚਮਚ। ਫਿਰ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਹਲਕਾ ਜਿਹੇ ਹੱਥਾਂ ਨਾਲ ਤੇ ਹੌਲੀ ਹੌਲੀ ਮਿਕਸ ਕਰਕੇ ਚੰਗੀ ਤਰ੍ਹਾਂ ਇਹਨੂੰ ਆਪਾਂ ਰੱਖਾਂਗੇ ਫਿਰ ਦਸ ਪੰਦਰਾਂ ਮਿੰਟ ਦੇ ਲਈ ਰੈਸਟ ਤੇ ਰੱਖਾਂਗੇ ਆਪਾਂ ਇਹਨੂੰ। ਤੁਸੀਂ ਦੇਖੋ, ਇਹ ਸਾਰੇ ਮਸਾਲੇ ਜਿਹੜੇ ਆਪਾਂ ਚੰਗੀ ਤਰ੍ਹਾਂ ਮਿਕਸ ਹੋ ਗਏ ਆ, ਦਹੀਂ ਵੀ ਜਿਹੜਾ ਚੰਗੀ ਤਰ੍ਹਾਂ ਮਿਕਸ ਹੋ ਗਿਆ। ਤੇ ਫਿਰ ਆਪਾਂ ਕਰ ਲਵਾਂਗੇ ਇੱਧਰ ਤਿਆਰੀ ਆਪਣੀ ਤੜਕੇ ਦੀ। ਮੈਂ ਦੋ ਤਿੰਨ ਪਿਆਜ਼ ਆ ਜਿਹੜੇ ਉਹ ਚੌਪ ਕਰ ਲਿੱਤੇ ਸੀਗੇ ਤੇ ਵਿੱਚ ਥੋੜ੍ਹਾ ਜਿਹਾ ਅਦਰਕ ਪਾ ਲਿਆ ਸੀਗਾ, ਥੋੜ੍ਹਾ ਜਿਹਾ ਲਸਣ ਪਾ ਲਿੱਤਾ ਸੀਗਾ, ਉਹਨਾਂ ਨੂੰ ਚੰਗੀ ਤਰ੍ਹਾਂ ਚੌਪ ਕਰ ਲਿੱਤਾ ਸੀਗਾ। ਤੇ ਕੁੱਕਰ 'ਚ ਰੱਖਾਂਗੇ ਤੇਲ। ਅੱਜ ਆਪਾਂ ਸਬਜ਼ੀ ਬਣਾਵਾਂਗੇ ਜਿਹੜੀ ਕੁੱਕਰ 'ਚ ਬਣਾਵਾਂਗੇ, ਝਟਪਟ ਬਣ ਕੇ ਤਿਆਰ ਹੋ ਜੂਗੀ। ਥੋੜ੍ਹੇ ਜਿਹੇ ਮੈਂ ਪਾਈਆਂ ਲਾਲ ਮਿਰਚਾਂ ਸੁੱਕੀਆਂ ਤੇ ਪਾਏ ਥੋੜ੍ਹੇ ਜਿਹੇ ਖੜੇ ਮਸਾਲੇ, ਤੇਜ਼ ਪੱਤਾ, ਇਲਾਇਚੀ ਔਰ ਲੌਂਗ, ਕਾਲੀ ਮਿਰਚ ਥੋੜ੍ਹੇ ਜਿਹੇ ਕਰਸ਼ ਕਰਕੇ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਜੀਰਾ। ਮਾੜੇ ਜਿਹੇ ਜਿਹੜੇ ਮਸਾਲੇ ਉਹ ਭੁੰਨ ਹੋ ਜਾਵੇ ਚੰਗੀ ਤਰ੍ਹਾਂ, ਫਿਰ ਆਪਾਂ ਪਾ ਦੇਵਾਂਗੇ ਜੀਰਾ। ਤੇ ਆਪਾਂ ਇਹਨੂੰ ਲਵਾਉਣੀ ਹੈ ਦੋ ਸੀਟੀਆਂ, ਬਸ ਦੋ ਸੀਟੀਆਂ ਤੋਂ ਜ਼ਿਆਦਾ ਨਹੀਂ। ਫਿਰ ਜਿਹੜਾ ਮੈਂ ਤਿਆਰ ਕੀਤਾ ਸੀਗਾ ਇਹ ਪਿਆਜ਼ ਦਾ ਮਸਾਲਾ ਜਿਹੜਾ ਤਿਆਰ ਕੀਤਾ ਸੀਗਾ, ਉਹ ਪਾ ਦੇਵਾਂਗੇ ਆਪਾਂ ਵਿੱਚ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਅਦਰਕ ਪਾਇਆ ਸੀ ਤੇ ਥੋੜ੍ਹਾ ਜਿਹਾ ਲਸਣ ਦੀਆਂ ਕਲੀਆਂ। ਚੰਗੀ ਤਰ੍ਹਾਂ ਆਪਣਾ ਜਿਹੜਾ ਇਹ ਮਸਾਲਾ ਹੈ ਬਰਾਊਨ ਹੋ ਗਿਆ। ਉਹਦੇ ਬਾਅਦ ਆਪਾਂ ਪਾ ਦਾਂਗੇ ਟਮਾਟਰ, ਦੋ ਟਮਾਟਰ ਤੇ ਦੋ ਹਰੀਆਂ ਮਿਰਚਾਂ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਵੱਧ ਪਾ ਸਕਦੇ ਹੋ। ਤੇ ਇੱਥੇ ਆਪਾਂ ਮਿਕਸ ਕਰਾਂਗੇ ਲੂਣ। ਲੂਣ ਆਪਾਂ ਪਹਿਲਾਂ ਨਹੀਂ ਸੀ ਪਾਇਆ, ਲੂਣ ਆਪਾਂ ਹੁਣ ਪਾਵਾਂਗੇ। ਥੋੜ੍ਹੀ ਜਿਹੀ ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ, ਗਰਮ ਮਸਾਲਾ, ਧਨੀਆ ਪਾਊਡਰ ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਪਾਂ। ਥੋੜ੍ਹਾ ਜਿਹਾ ਪਾ ਦੇਵਾਂਗੇ ਪਾਣੀ, ਕਿਉਂਕਿ ਮਸਾਲਾ ਜਿਹੜਾ ਉਹ ਕਈ ਵਾਰ ਨੀਚੇ ਲੱਗ ਜਾਂਦਾ। ਇਹ ਪਾਏ ਤੋਂ ਬਾਅਦ ਥੋੜ੍ਹੀ ਜਿਹੀ ਪਾਵਾਂਗੇ ਕਸੂਰੀ ਮੇਥੀ ਹੱਥਾਂ ਦੇ ਨਾਲ ਕਰਸ਼ ਕਰਕੇ। ਅਤੇ ਦੇਖੋ ਆਪਣੀ ਜਿਹੜੇ ਇੱਧਰ ਮਸ਼ਰੂਮ ਹੈ ਉਹ ਵੀ ਚੰਗੀ ਤਰ੍ਹਾਂ ਐਨ ਮਿਕਸ ਹੋ ਗਏ, ਐਨ ਮਸਾਲੇ ਜਿਹੜੇ ਆਪਸ 'ਚ ਮਿਕਸ ਹੋ ਗਏ। ਇੱਧਰ ਆਪਣਾ ਜਿਹੜਾ ਮਸਾਲਾ ਉਹ ਵੀ ਤਿਆਰ ਹੋ ਗਿਆ ਵਾ। ਮਸਾਲੇ ਜਿਹੜਾ ਆਪਾਂ ਪਾਣੀ ਪਾਇਆ ਸੀ ਸੁੱਕ ਗਿਆ ਬਿਲਕੁਲ ਉਹ। ਅਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਮਸ਼ਰੂਮ ਹੈ ਉਹ ਪਾ ਦੇਵਾਂਗੇ ਵਿੱਚ। ਮਸ਼ਰੂਮ ਪਾਉਣ ਤੋਂ ਬਾਅਦ ਆਪਾਂ ਇਹਨੂੰ ਜਿਹੜੇ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਮਸ਼ਰੂਮ ਦੇ ਵਿੱਚ ਆਪਾਂ ਹਲੇ ਨਹੀਂ ਪਾਣੀ ਪਾਉਣਾ, ਬਾਅਦ ਵਿੱਚ ਪਾਣੀ ਪਾਵਾਂਗੇ। ਪਹਿਲਾਂ ਇਹ ਮਸਾਲੇ ਜਿਹੜੇ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਣ। ਇਹ ਮਸ਼ਰੂਮ ਇਹਦੇ ਵਿੱਚ ਖੁਦ ਹੀ ਪਾਣੀ ਛੱਡ ਦਿੰਦਾ ਬਾਅਦ 'ਚੋਂ। ਇੱਥੇ ਨਾ ਆਪੇ ਥੋੜ੍ਹੀ ਦੇਰ ਬਾਅਦ ਜੇ ਸੁੱਕੀ ਸੁੱਕੀ ਲੱਗਦੀ ਹੈ ਨਾ ਥੋੜ੍ਹੀ ਦੇਰ 'ਚ, ਬਸ ਤਿੰਨ ਚਾਰ ਮਿੰਟ ਦੇ ਅੰਦਰ ਅੰਦਰ ਇਹ ਜਿਹੜੇ ਮਸ਼ਰੂਮ ਹੈ ਉਹ ਪਾਣੀ ਛੱਡ ਦਿੰਦੇ ਆ। ਫਿਰ ਆਪਾਂ ਬਾਅਦ ਵਿੱਚ ਪਾਵਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ। ਤੁਸੀਂ ਦੇਖੋਗੇ ਕਿ ਦੋ ਦੋ ਤਿੰਨ ਮਿੰਟ ਦੇ ਵਿੱਚ ਵਿੱਚ ਆ ਦੇਖੋ ਇਹ ਥੋੜ੍ਹੀ ਮਤਲਬ ਆਇਲੀ ਜਿਹੀ ਹੋ ਗਈ ਹੈ, ਪਾਣੀ ਛੱਡਿਆ ਇਹਨੇ ਮਸ਼ਰੂਮ ਨੇ, ਲੂਣ ਵਗੈਰਾ ਆਪਾਂ ਜਿਹੜਾ ਪਾਇਆ ਸੀ ਉਹਦੇ ਕਰਕੇ। ਅਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਮਿਕਸ ਕਰਾਂਗੇ। ਤੁਸੀਂ ਜਿੰਨਾ ਪਾਣੀ ਮਤਲਬ ਗਰੇਵੀ ਗਾੜ੍ਹੀ ਜਾਂ ਪਤਲੀ ਰੱਖਣੀ ਹੈ ਸਬਜ਼ੀ, ਉਹਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਮੈਂ ਤਾਂ ਇੱਥੇ ਡੇਢ ਕੁ ਗਲਾਸ ਪਾਣੀ ਦਾ ਪਾਇਆ ਸੀਗਾ ਅਤੇ ਅੱਧਾ ਕੁ ਪਹਿਲਾਂ ਪਾਇਆ ਸੀਗਾ ਅਤੇ ਥੋੜ੍ਹਾ ਜਿਹਾ ਫਿਰ ਬਾਅਦ ਚੋਂ ਪਾਇਆ। ਚੰਗੀ ਤਰ੍ਹਾਂ ਕਰ ਦੇਵਾਂਗੇ ਮਿਕਸ। ਇਹਦੇ ਵਿੱਚ ਬਹੁਤ ਜ਼ਿਆਦਾ ਕੋਈ ਹੋਰ ਆਲਤੂ ਫਾਲਤੂ ਕੁਛ ਵੀ ਨਹੀਂ ਪਾਇਆ ਆਪਾਂ ਨੇ। ਇਹ ਦੋ ਸੀਟੀਆਂ ਦੇ ਵਿੱਚ ਸਬਜ਼ੀ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈ। ਕਈ ਵਾਰ ਅਚਾਨਕ ਕੋਈ ਘਰੇ ਆ ਜਾਂਦਾ ਹੈ, ਸਮਝ ਨਹੀਂ ਲੱਗਦੀ ਕਿ ਕੀ ਬਣਾਈਏ। ਤੁਸੀਂ ਇਹ ਮਸ਼ਰੂਮ ਦੀ ਬਹੁਤ ਹੀ ਸਿੰਪਲ ਜਿਹੀ ਸਬਜ਼ੀ ਜਿਹੜੀ ਬਣਾ ਕੇ ਤਿਆਰ ਕਰ ਸਕਦੇ ਹੋ। ਅਤੇ ਕੁੱਕਰ ਦਾ ਢੱਕਣ ਮੈਂ ਕਰ ਦਿੱਤਾ ਸੀਗਾ ਬੰਦ। ਇਹ 'ਤੇ ਆਪਾਂ ਦੋ ਸੀਟੀਆਂ ਲਵਾਵਾਂਗੇ। ਦੋ ਸੀਟੀਆਂ ਲਵਾਉਣ ਤੋਂ ਬਾਅਦ ਨਾਲ ਹੀ ਆਪਾਂ ਕੁੱਕਰ ਜਿਹੜਾ ਉਹ ਖੋਲ੍ਹ ਲਵਾਂਗੇ। ਤੁਸੀਂ ਦੇਖੋਗੇ ਕਿ ਪੰਜ ਮਿੰਟਾਂ ਵਿੱਚ ਜਿਹੜੀ ਸਬਜ਼ੀ ਹੈ ਮਸ਼ਰੂਮ ਦੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ ਹੈ, ਬਿਲਕੁਲ ਤਿਆਰ ਹੈ ਸਬਜ਼ੀ। ਅਤੇ ਦੇਖੋ ਤੁਸੀਂ ਸਬਜ਼ੀ ਜਿਹੜੀ ਆਪਣੀ ਬਣ ਗਈ ਹੈ ਐਨ ਚੰਗੀ ਤਰ੍ਹਾਂ, ਬਹੁਤ ਟੇਸਟੀ ਲੱਗਦੀ ਹੈ, ਵਧੀਆ ਲੱਗਦੀ ਹੈ ਸਬਜ਼ੀ। ਬਣਾ ਕੇ ਜ਼ਰੂਰ ਦੇਖਿਓ ਸਾਰੇ ਜਣੇ। ਇਹਨਾਂ ਨੂੰ ਆਪਾਂ ਚਾਵਲ ਦੇ ਨਾਲ, ਪਰੌਂਠੇ ਦੇ ਨਾਲ, ਨਾਨ ਦੇ ਨਾਲ, ਜਿਹਦੀ ਮਰਜ਼ੀ ਨਾਲ ਤੁਸੀਂ ਖਾਣਾ ਖਾ ਸਕਦੇ ਹੋ। ਥੋੜ੍ਹਾ ਜਿਹਾ ਪਾਇਆ ਉੱਪਰੋਂ ਧਨੀਆ ਅਤੇ ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਪਾਵਾਂਗੀ ਮਲਾਈ। ਮਲਾਈ ਪਾਉਣੀ ਹੈ ਆਪਾਂ ਜਿਹੜੇ ਉਹ ਗਰਮ ਗਰਮ ਸਬਜ਼ੀ ਵਿੱਚ ਪਾਉਣੀ ਹੈ, ਉਹਦੇ ਨਾਲ ਟੇਸਟ ਹੈ ਜਿਹੜਾ ਬਹੁਤ ਵਧੀਆ ਆਉਂਦਾ। ਧਨੀਆ ਪਾਤਾ ਆਪਾਂ ਨੇ। ਚਲੋ ਜੀ, ਹੁਣ ਥੋੜ੍ਹੀ ਜਿਹੀ ਮਲਾਈ ਵੀ ਪਾ ਦਿੰਦੇ ਹਾਂ ਗਰਮ ਗਰਮ ਸਬਜ਼ੀ 'ਚ। ਮਲਾਈ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਵਾਂਗੇ। ਤੁਸੀਂ ਦੇਖੋ ਲਾਸਟ ਜਿਹੜਾ ਆਪਣਾ ਲੁੱਕ ਹੈ ਸਬਜ਼ੀ ਦਾ, ਦੇਖੋ ਕਿੰਨਾ ਵਧੀਆ। ਸਾਰੇ ਜਣੇ ਬਣਾ ਕੇ ਜ਼ਰੂਰ ਖਾਇਓ, ਬਹੁਤ ਟੇਸਟੀ ਲੱਗਦੀ ਹੈ ਮਸ਼ਰੂਮ ਦੀ ਸਬਜ਼ੀ। ਅਤੇ ਆਪਣੇ ਆਪਣੇ ਐਕਸਪੀਰੀਅੰਸ ਹੈ ਜਿਹੜੇ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ ਅਤੇ ਮੈਨੂੰ ਦੱਸਿਆ ਕਰੋ ਕਿ ਤੁਸੀਂ ਕਿਹੜੀ ਵੀਡੀਓ ਹੋਰ ਤੁਸੀਂ ਰੈਸਪੀ ਦੇਖਣਾ ਚਾਹੁੰਦੇ ਹੋ। ਮਿਲਦੇ ਜੀ ਅਗਲੀ ਵੀਡੀਓ 'ਚ। ਬਾਏ ਬਾਏ, ਰੱਬ।